ਬੰਦਾ ਸੀ ਉਹ।
ਵਿਰਕ ਸਾਹਿਬ, ਲਾਸਟ ਆਪਾਂ ਇੱਕ ਸੁਰਿੰਦਰਪਾਲ ਜੀ ਤੇ ਔਲਖ ਸਾਹਿਬ ਬੈਠੇ ਨੇ, ਆਪਾਂ ਲਾਸਟ ਉਹਨਾਂ ਕੋਲ ਇੱਕ ਇੱਕ ਮਿੰਟ ਦੇ ਵਿੱਚ ਜਿਹੜਾ ਆ ਪੰਥਕ ਏਕਤਾ ਦੇ ਉੱਤੇ ਸਿਰਫ ਆਪਾਂ ਲੈ ਲਈਏ।
ਮੈਂ ਇੱਕ ਗੱਲ ਜ਼ਰੂਰ ਕਰਦਾ, ਤੁਸੀਂ ਅਨਿਲ ਜੋਸ਼ੀ ਬਾਰੇ ਮੈਨੂੰ ਪੁੱਛਿਆ ਸੀ ਕਿ ਅਨਿਲ ਜੋਸ਼ੀ ਜੀ ਨੇ ਜਿਹੜੀ ਸਟੇਟਮੈਂਟ ਦਿੱਤੀ ਹੈ, ਵੇਖੋ ਉਹ ਗੱਲ ਐਨ ਕੇ ਸ਼ਰਮਾ ਵਾਲੀ ਗੱਲ ਨੂੰ ਕੱਟਦੀ ਪਈ ਹੈ ਕਿ ਉਹਨਾਂ ਨੇ ਕਿਹਾ ਵੀ ਜਿਹੜੀ ਆ ਅਕਾਲੀ ਦਲ ਇਹ ਸਿਰਫ ਆਪਦੀ ਪੰਥਕ ਸਭਾ ਦੀ ਲੜਾਈ ਲੜ ਰਿਹਾ ਹੈ। ਇਹ ਗੱਲ ਬਿਲਕੁਲ ਸੱਚੀ ਹੈ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਹੈ ਕਿ ਅਕਾਲੀ ਦਲ, ਮੈਂ ਇਹ ਵੀ ਗੱਲ ਦੱਸ ਦਿਆਂ, ਜਿੱਥੇ ਕਾਨੂੰਨੀ ਤੌਰ ਤੇ ਜਿਹੜੀਆਂ ਚੋਣ ਕਮਿਸ਼ਨ ਵੱਲੋਂ ਹਦਾਇਤਾਂ ਹੁੰਦੀਆਂ ਨੇ, ਸ਼ਾਇਦ 1976 ਚ, ਮੈਂ ਭੁੱਲਦਾ ਨਾ ਹੋਵਾਂ, ਸਰਚਾਨ ਜੀ ਇਸ ਗੱਲ ਨੂੰ ਜਾਣਦੇ ਹੋਵੋਗੇ ਕਿ ਇੱਕ ਚੋਣ ਕਮਿਸ਼ਨ ਵੱਲੋਂ ਸਾਰੀਆਂ ਪਾਰਟੀਆਂ ਨੂੰ ਇੱਕ ਨਿਰਦੇਸ਼ ਦਿੱਤੇ ਗਏ ਸੀ ਵੀ ਆਪੋ ਆਪਣੇ ਜਿਹੜੇ ਹਲਫੀਆ ਬਿਆਨ ਹੈ ਉਹ ਇਸ ਤਰੀਕੇ ਦੇ ਪੇਸ਼ ਕਰੋ। ਦੂਜੇ ਨੰਬਰ ਤੇ ਅਕਾਲੀ ਦਲ ਇੱਕ ਸਿਆਸੀ ਲਹਿਰ ਤੋਂ ਹਟ ਕੇ ਇੱਕ ਨਾਲ ਧਾਰਮਿਕ ਏਜੰਡੇ ਤੇ ਵੀ ਕੰਮ ਕਰਦਾ, ਮੀਰੀ ਪੀਰੀ ਦੇ ਸਿਧਾਂਤ ਤੇ ਕੰਮ ਕਰਦਾ। ਅਸੀਂ ਉਸ ਮੀਰੀ ਪੀਰੀ ਦੇ ਸਿਧਾਂਤ ਨੂੰ ਸਮਰਪਿਤ ਆ ਸ਼੍ਰੀ ਅਕਾਲ ਤਖਤ ਸਾਹਿਬ ਨੂੰ। ਤੁਸੀਂ ਇਸ ਗੱਲ ਨੂੰ ਭੁੱਲ ਜਾਓ। ਦੂਜੇ ਨੰਬਰ ਤੇ ਗੱਲ ਜਿਹੜੀ ਰਹਿ ਗਈ, ਤੁਸੀਂ ਕਹਿੰਦੇ ਹੋਰ ਸਿੰਘਾਂ ਦੀ ਗੱਲ ਨਹੀਂ ਕਰਦੇ। ਲਖਵਿੰਦਰ ਲੱਖਾ ਆ ਕੇ ਬੋਲਿਆ ਬੰਦੀ ਸਿੰਘਾਂ ਦੇ ਵਿੱਚੋਂ ਵੀ ਅਕਾਲੀ ਦਲ ਨੂੰ ਮਜ਼ਬੂਤ ਕਰੋ। ਭਾਈ ਗੁਰਦੀਪ ਸਿੰਘ ਖੇੜਾ ਸਟੇਜ ਤੇ ਬੋਲਦਾ ਅਕਾਲੀ ਦਲ ਨੂੰ ਮਜ਼ਬੂਤ ਕਰੋ। ਕਿਹੜੇ ਤੁਸੀਂ ਕਿਹਦੀ ਕਿਹਦੀ ਗੱਲ ਹੋਰ ਸੁਣਨੀ ਹੈ? ਇਹ ਨਾ ਗੱਲਾਂ ਐਵੇਂ ਇਹ ਨਿੱਕੇ ਨਿੱਕੇ ਤਰਕ ਨਾ ਦਿਆ ਕਰੋ, ਗੱਲ ਕੋਈ ਚੰਗਾ ਕਰਿਆ ਕਰੋ।
ਭਾਈ ਗੁਰਮੀਤ ਸਿੰਘ ਇੰਜੀਨੀਅਰ ਨੇ ਵੀ ਅਕਾਲੀ ਦਲ ਦੇ ਹੱਕ ਦੇ ਵਿੱਚ ਗੱਲ ਕੀਤੀ ਸੀ। ਭਾਈ ਸੁਰਿੰਦਰਪਾਲ ਜੀ, ਕੀ ਲਾਸਟ ਕਹਿਣਾ ਚਾਹੁੰਦੇ ਹੋ ਪੰਥਕ ਏਕਤਾ ਬਾਰੇ ਜੀ?
ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਆਪਾਂ ਬਹੁਤ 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 ਥੋੜਾ ਸਮਾਂ, ਇੱਕ ਲਾਈਨ ਚ ਨਿਬੇੜਿਓ ਜੀ।
ਬਿਲਕੁਲ ਬਿਲਕੁਲ ਜੀ, ਮੈਂ ਇਹ ਗੱਲ ਕਹਿਣੀ ਚਾਹੁੰਦਾ ਆ ਕਿ ਨਿਰੰਤਰ ਲਗਾਤਾਰ ਸਿੱਖਾਂ ਦਾ ਜਿਹੜਾ ਆ ਮਿੱਥ ਕੇ ਕਤਲੇਆਮ ਜਿਹੜਾ ਆ ਪੰਜਾਬ ਦੇ ਵਿੱਚ ਵੀ ਕੀਤਾ ਜਾਂਦਾ, ਭਾਰਤ ਵਿੱਚ ਵੀ ਕੀਤਾ ਜਾ ਰਿਹਾ ਤੇ ਵਿਦੇਸ਼ਾਂ ਵਿੱਚ ਵੀ ਕੀਤਾ ਜਾ ਰਿਹਾ। ਇਹਦੇ ਲਈ ਅੱਜ ਦੀਆਂ ਮੌਜੂਦਾ ਸਰਕਾਰਾਂ ਜਿਹੜੀਆਂ ਇਹ ਜ਼ਿੰਮੇਵਾਰ ਨੇ, ਤੇ ਜੇ ਅਸੀਂ ਆਪਣੇ ਸਿੱਖਾਂ ਦੇ ਕਤਲੇਆਮਾਂ ਨੂੰ ਬਚਾਉਣਾ, ਆਪਣੇ ਸਿੱਖਾਂ ਦੀ ਆਜ਼ਾਦੀ ਚਾਹੁੰਦੇ ਆ, ਤੇ ਸਾਨੂੰ ਸਿੱਖਾਂ ਨੂੰ ਇੱਕ ਪਲੇਟਫਾਰਮ ਦੇ ਉੱਤੇ ਇਕੱਠਿਆਂ ਹੋਣਾ ਚਾਹੀਦਾ। ਤੇ ਮੈਂ ਵੀਰਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਹੜੇ ਅਸੀਂ ਅੱਜ ਅਕਾਲੀ ਦਲ ਅਕਾਲੀ ਦਲ ਦੀ ਗੱਲ ਕਰ ਰਹੇ ਹਾਂ, ਕਿਹੜੇ ਅਕਾਲੀ ਦਲ ਦੀ ਗੱਲ ਕਰ ਰਹੇ ਹਾਂ? ਸਾਨੂੰ ਅਕਾਲੀ ਦਲ ਦਾ ਇਹ ਪਹਿਲਾਂ ਪਛਾਣਨਾ ਪਊਗਾ ਕਿ ਅਕਾਲੀ ਦਲ ਹੈਗਾ ਕੌਣ ਆ, ਕਿ ਅਕਾਲੀ ਦਲ ਕਿਹਨੂੰ ਕਿਹਾ ਜਾਂਦਾ। ਸਾਨੂੰ ਤਾਂ ਅਜੇ ਤੱਕ ਇਹ ਨਹੀਂ ਪਤਾ ਲੱਗ ਰਿਹਾ ਕਿ ਕਿਹੜੇ ਨੂੰ ਅਕਾਲੀ ਦਲ ਮੰਨੀਏ। ਸੋ ਮੈਂ ਇਹੋ ਹੀ ਗੱਲ ਕਹੂੰਗਾ ਕਿ ਸਾਨੂੰ ਇਹ ਜਿਹੜੇ ਮਿੱਥ ਕੇ ਕਤਲੇਆਮ ਸਾਡਾ ਕੀਤਾ ਜਾ ਰਿਹਾ, ਇਹਨੂੰ ਰਹਿਣ ਇਕੱਠਿਆਂ ਹੋਣਾ ਚਾਹੀਦਾ ਹੈ, ਸਾਨੂੰ ਇੱਕ ਪਲੇਟਫਾਰਮ ਤੇ ਆਉਣਾ ਚਾਹੀਦਾ।